Punjabi rasoi ਵੱਲੋਂ ਸਾਰਿਆਂ ਨੂੰ ਸਤਿ ਸ਼੍ਰੀ ਅਕਾਲ। ਅੱਜ ਆਪਾਂ ਬਣਾਵਾਂਗੇ ਮੇਥੀ ਵਾਲੇ ਪਰੌਂਠੇ। ਮੇਥੀ ਆਪਾਂ ਤੋੜ ਕੇ ਧੋ ਲਈ ਦੋ ਤਿੰਨ ਵਾਰੀ ਪਾਣੀ 'ਚ। ਪਾਣੀ ਨੁੱਚੜ ਗਿਆ ਆਪਣੀ ਮੇਥੀ 'ਚੋਂ, ਮੇਥੀ ਆਪਣੀ ਸੁੱਕ ਗਈ। ਆਪਾਂ ਧਨੀਆ ਲਿਆ, ਧਨੀਆ ਆਪਾਂ ਧੋ ਕੇ ਕੱਟ ਲਿਆ। ਆਪਾਂ ਹਰੀਆਂ ਮਿਰਚਾਂ ਲਈਆਂ ਨੇ, ਆਪਾਂ ਲਸਣ ਲਿਆ, ਅਦਰਕ ਲਿਆ। ਹੁਣ ਆਪਾਂ ਮੇਥੀ ਨੂੰ ਕੱਟ ਕੇ ਤਿਆਰ ਕਰਾਂਗੇ। ਮੇਥੀ ਨੂੰ ਆਪਾਂ ਕੱਟ ਲਵਾਂਗੇ ਬਰੀਕ ਬਰੀਕ। ਸਾਰੀ ਮੇਥੀ ਨੂੰ ਕੱਟ ਕੇ ਤਿਆਰ ਕਰਾਂਗੇ। ਮੇਥੀ ਆਪਾਂ ਸਾਰੀ ਕੱਟ ਲਈ। ਹੁਣ ਆਪਾਂ ਇੱਕ ਕੁੰਡੀ ਲਵਾਂਗੇ, ਇੱਕ ਚਮਚਾ ਆਪਾਂ ਨਮਕ ਦਾ ਪਾ ਦੇਵਾਂਗੇ ਕੁੰਡੀ 'ਚ। ਅਦਰਕ ਤੇ ਲਸਣ ਤੇ ਹਰੀਆਂ ਮਿਰਚਾਂ ਪਾ ਦੇਵਾਂਗੇ। ਹਰੀਆਂ ਮਿਰਚਾਂ ਨੂੰ ਮੋਟੇ ਮੋਟੇ ਕੱਟ ਲਵਾਂਗੇ, ਅਦਰਕ ਨੂੰ ਵੀ ਕੱਟ ਲਵਾਂਗੇ। ਆਪਾਂ ਇਹਨੂੰ ਕੁੱਟ ਲਵਾਂਗੇ, ਕੁੱਟ ਕੇ ਤਿਆਰ ਕਰਾਂਗੇ। ਲਸਣ ਅਦਰਕ ਆਪਾਂ ਕੁੱਟ ਲਿਆ। ਹੁਣ ਆਪਾਂ ਇਹਦੇ ਵਿੱਚ ਮੇਥੇ ਪਾ ਦੇਵਾਂਗੇ। ਮੇਥੇ ਵੀ ਥੋੜ੍ਹੇ ਜਿਹੇ ਆਪਾਂ ਕੁੱਟ ਲਵਾਂਗੇ ਮੋਟੇ ਮੋਟੇ। ਮੇਥੇ ਤੇ ਧਨੀਆ ਆਪਾਂ ਕੁੱਟ ਲਵਾਂਗੇ ਥੋੜ੍ਹਾ ਥੋੜ੍ਹਾ ਜਿਹਾ ਮੋਟਾ ਮੋਟਾ। ਮੇਥੇ ਤੇ ਧਨੀਆ ਆਪਾਂ ਮੋਟਾ ਮੋਟਾ ਕੁੱਟ ਲਿਆ। ਆਪਾਂ ਜ਼ਿਆਦਾ ਬਰੀਕ ਨਹੀਂ ਕਰਨਾ ਹੈਗਾ, ਆਪਾਂ ਇਸ ਤਰ੍ਹਾਂ ਦੇ ਮੋਟਾ ਮੋਟਾ ਹੀ ਕੁੱਟਣਾ। ਮੇਥਿਆਂ ਨੂੰ ਆਪਾਂ ਕੁੱਟੇ ਹੋਇਆਂ ਨੂੰ ਪਰਾਤ 'ਚ ਪਾ ਦੇਵਾਂਗੇ। ਇਹਦੇ ਵਿੱਚ ਇੱਕ ਕੌਲੀ ਆਪਾਂ ਕਣਕ ਦੇ ਆਟੇ ਦੀ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਹਲਦੀ ਪਾ ਦੇਵਾਂਗੇ। ਹੁਣ ਆਪਾਂ ਇਹਨੂੰ ਮਿਕਸ ਕਰ ਲਵਾਂਗੇ ਮੇਥਿਆਂ ਦੇ ਵਿੱਚ ਆਟੇ ਨੂੰ। ਮਿਕਸ ਕਰਕੇ ਆਪਾਂ ਫੇਰ ਪਾਣੀ ਪਾਉਣਾ ਆਟੇ 'ਚ। ਮੇਥੇ ਆਪਾਂ ਮਿਕਸ ਕਰ ਲਏ ਆਟੇ 'ਚ। ਹੁਣ ਆਪਾਂ ਇਹਦੇ 'ਚ ਕੁੰਡੀ 'ਚ ਥੋੜ੍ਹਾ ਜਿਹਾ ਪਾਣੀ ਪਾਇਆ ਸੀਗਾ, ਆਪਾਂ ਇਹਦੇ ਵਿੱਚ ਪਾ ਲਵਾਂਗੇ ਆਟੇ 'ਚ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਪਾਂ ਆਟਾ ਗੁੰਨ ਕੇ ਤਿਆਰ ਕਰਾਂਗੇ। ਆਟਾ ਆਪਾਂ ਗੁੰਨ ਲਿਆ। ਹੁਣ ਆਪਾਂ ਇਹਨੂੰ ਪੰਜ ਕੁ ਮਿੰਟ ਇਸ ਤਰ੍ਹਾਂ ਹੀ ਪਿਆ ਰਹਿਣ ਦੇਵਾਂਗੇ। ਪੰਜ ਮਿੰਟ ਬਾਅਦ ਥੋੜ੍ਹਾ ਜਿਹਾ ਫੇਰ ਆਪਾਂ ਆਟਾ ਗੁੰਨ ਲਵਾਂਗੇ। ਪੰਜ ਮਿੰਟ ਬਾਅਦ ਆਪਾਂ ਆਟੇ ਨੂੰ ਫੇਰ ਥੋੜ੍ਹਾ ਜਿਹਾ ਮਲ ਲਵਾਂਗੇ।
ਆਟੇ ਨੂੰ ਆਪਾਂ ਮਲ ਲਿਆ ਥੋੜ੍ਹਾ ਜਿਹਾ। ਆਟੇ ਨੂੰ ਆਪਾਂ ਭਾਂਡੇ 'ਚ ਕੱਢ ਲਵਾਂਗੇ। ਹੁਣ ਆਪਾਂ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਆਪਾਂ ਪਰੌਂਠੇ ਬਣਾਉਣੇ ਸ਼ੁਰੂ ਕਰਾਂਗੇ। ਹੁਣ ਆਪਾਂ ਘਿਓ ਲਾ ਦੇਵਾਂਗੇ ਇਹਦੇ ਵਿੱਚ। ਵੇਲ ਲਵਾਂਗੇ ਆਪਾਂ ਪਰੌਂਠੇ। ਇਸ ਤਰ੍ਹਾਂ ਕੁੱਟੇ ਹੋਏ ਮੇਥੇ ਆਪਣੀ ਰੋਟੀ ਚੋਂ ਬਾਹਰ ਨਹੀਂ ਨਿਕਲਦੇ ਹੈਗੇ। ਆਪਣੀ ਬਹੁਤ ਵਧੀਆ ਮੇਥੀ ਵਾਲੇ ਪਰੌਂਠੇ ਬਣਦੇ ਨੇ। ਤਵਾ ਆਪਾਂ ਗੈਸ ਤੇ ਰੱਖ ਲਿਆ, ਤਵਾ ਆਪਣਾ ਗਰਮ ਆ। ਹੁਣ ਆਪਾਂ ਤਵੇ ਤੇ ਪਾਵਾਂਗੇ। ਸਾਰੇ ਪਰੌਂਠੇ ਆਪਾਂ ਇਸ ਤਰ੍ਹਾਂ ਬਣਾ ਕੇ ਤਿਆਰ ਕਰ ਲਵਾਂਗੇ। ਤਵਾ ਆਪਣਾ ਗਰਮ ਆ, ਹੁਣ ਆਪਾਂ ਪਰੌਂਠਾ ਪਾਵਾਂਗੇ ਤਵੇ ਤੇ। ਹੁਣ ਆਪਾਂ ਸਾਈਡ ਚੇਂਜ ਕਰਾਂਗੇ ਪਰੌਂਠੇ ਦੀ। ਇੱਧਰਲੇ ਪਾਸੇ ਆਪਾਂ ਘਿਓ ਲਾ ਦੇਵਾਂਗੇ ਪਰੌਂਠੇ ਦੇ। ਥੋੜ੍ਹੀ ਦੇਰ ਬਾਅਦ ਆਪਾਂ ਦੂਈ ਸਾਈਡ ਕਰਾਂਗੇ ਚੇਂਜ। ਹੁਣ ਆਪਾਂ ਦੂਈ ਸਾਈਡ ਚੇਂਜ ਕਰਾਂਗੇ। ਇੱਧਰ ਵੀ ਆਪਾਂ ਘਿਓ ਲਾ ਦੇਵਾਂਗੇ ਪਰੌਂਠੇ ਤੇ। ਦੋਏ ਪਾਸੇ ਪਰੌਂਠੇ ਨੂੰ ਆਪਾਂ ਚੰਗੀ ਤਰ੍ਹਾਂ ਰਲ ਲਵਾਂਗੇ। ਦੋਏ ਪਾਸੇ ਪਰੌਂਠਾ ਆਪਣਾ ਰੜ ਗਿਆ। ਹੁਣ ਆਪਾਂ ਦੂਸਰਾ ਪਰੌਂਠਾ ਪਾ ਦੇਵਾਂਗੇ। ਪਰੌਂਠੇ ਨੂੰ ਪਲੇਟ 'ਚ ਰੱਖ ਲਵਾਂਗੇ। ਇਸ ਤਰ੍ਹਾਂ ਆਪਾਂ ਸਾਰੇ ਪਰੌਂਠੇ ਬਣਾ ਕੇ ਤਿਆਰ ਕਰਾਂਗੇ। ਇਹ ਵੀ ਪਰੌਂਠਾ ਆਪਣਾ ਬਣ ਗਿਆ। ਆਪਾਂ ਚੱਕ ਕੇ ਆਪਾਂ ਦੂਸਰਾ ਪਰੌਂਠਾ ਪਾ ਦੇਵਾਂਗੇ।
ਪਰੌਂਠੇ ਆਪਾਂ ਸਾਰੇ ਬਣਾ ਲਏ। ਮੇਥੀ ਦੇ ਪਰੌਂਠੇ ਆਪਣੇ ਬਣ ਕੇ ਤਿਆਰ ਨੇ। ਆਪਾਂ ਇਹਨਾਂ ਨੂੰ ਦਹੀਂ ਨਾਲ ਵੀ ਖਾ ਸਕਦੇ ਹਾਂ, ਮੱਖਣ ਨਾਲ ਵੀ ਖਾ ਸਕਦੇ ਹਾਂ, ਚਾਹ ਨਾਲ ਵੀ ਆਪਾਂ ਨੂੰ ਬਹੁਤ ਟੇਸਟੀ ਲੱਗਦੇ ਨੇ। ਮੇਥੀ ਆਪਣੇ ਸਰੀਰ ਲਈ ਬਹੁਤ ਫਾਇਦੇਮੰਦ ਆ, ਇਹ ਗੁਣਾਂ ਨਾਲ ਭਰਪੂਰ ਹੁੰਦੀ ਆ। ਆਪਾਂ ਨੂੰ ਸਰਦੀ 'ਚ ਮੇਥੀ ਦੇ ਮੇਥੀ ਜ਼ਰੂਰ ਖਾਣੀ ਚਾਹੀਦੀ ਆ। ਹੋਰ ਵੀਡੀਓ ਵਧੀਆ ਲੱਗੀ ਤਾਂ ਚੈਨਲ ਨੂੰ ਸਬਸਕ੍ਰਾਈਬ ਕਰਨਾ, ਸ਼ੇਅਰ ਕਰਨਾ, ਲਾਈਕ ਕਰਨਾ, ਕਮੈਂਟ ਕਰਨਾ।